ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਸਾਰੇ? ਆਸ ਕਰਦੇ ਆ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ ਜੀ। ਅਸੀਂ ਵੀ ਸਾਰੇ ਠੀਕ ਠਾਕ ਆ ਜੀ। ਟਾਈਮ ਹੋ ਗਿਆ ਜੀ ਦੁਪਹਿਰ ਦੇ ਸਾਢੇ ਬਾਰਾਂ ਦਾ ਤੇ ਕੰਮ ਧੰਦਾ ਨਿਬੇੜੇ ਨੂੰ ਤਾਂ ਹੋ ਗਿਆ ਘੰਟਾ ਸਾਰਾ ਜੀ। ਤੇ ਬਸ ਫੋਨ ਲੈ ਕੇ ਬਹਿ ਜਾਂਦੇ ਜਦੋਂ ਇੰਸਟਾਗ੍ਰਾਮ ਤੇ ਰੀਲਾਂ ਦੇਖਣ ਲੱਗ ਜਾਂਦੇ ਆਏ, ਤੇ ਫਿਰ ਤੁਹਾਨੂੰ ਪਤਾ ਉੱਠੀਦਾ ਹੀ ਨਹੀਂ। ਤੇ ਬਾਕੀ ਜਿਹੜੇ ਸਾਡੇ ਚੈਨਲ ਤੇ ਨਵੇਂ ਹੁੰਦੇ ਆ, ਪਲੀਜ਼ ਚੈਨਲ ਨੂੰ ਕਰ ਲਿਆ ਕਰੋ ਜੀ ਸਬਸਕ੍ਰਾਈਬ। ਵੀਡੀਓ ਵਧੀਆ ਲੱਗਦੀ ਆ, ਲਾਈਕ ਸ਼ੇਅਰ ਕਮੈਂਟ ਕਰਕੇ ਜਰੂਰ ਦੱਸਿਆ ਕਰੋ। ਤੇ ਜਸ਼ਨ ਦੇ ਡੈਡੀ ਦੀ ਡਿਊਟੀ ਲਾਤੀ ਜੀ ਅੱਜ ਇੱਧਰ। ਆਹ ਜਿਹੜੀ ਆਪਣੀ ਬੇਰੀ ਸੀਗੀ ਵੱਢਣ ਵਾਲੀ, ਇਹ ਵੱਢ ਰਹੇ ਆ ਕਿਉਂਕਿ ਗਾਂਹ ਹੁਣ ਧੁੰਦਾਂ ਪੈਣ ਲੱਗ ਜਾਣੀਆਂ। ਆ ਡਿੱਗੂਗਾ ਓਏ ਡਾਹਣਾ ਤੇਰੇ ਤੇ ਆਊ। ਹੱਲਣ ਲੱਗ ਗਿਆ। ਇਹ ਆ ਗਿਆ, ਆ ਗਿਆ, ਆ ਗਿਆ। ਕਾਸੇ ਨਾਲ ਉਹ ਕਰ ਲੈ ਇਹਨੂੰ। ਲਓ ਜੀ, ਡਿਊਟੀ ਲਾਤੀ ਬੇਰੀ ਦੀ। ਐਤਕੀ ਤੇ ਬੇਰ ਵੀ ਹੈ ਨਹੀਂ ਜਮਾ ਵੀ, ਇਹਦਾ ਪੰਗਾ ਹੀ ਹੋ ਜਾਂਦਾ ਇਹ ਵਾਰ ਦਾ। ਮੇਰੇ ਉੱਤੇ ਤਾਂ ਨਹੀਂ ਆਉਂਦਾ। ਇਹ ਚੱਕੋ ਬਾਈ, ਦੋ ਡਾਹਣੀਆਂ ਹੀ ਰਹਿ ਗਈਆਂ ਤਿੰਨ। ਪਿਛਲੇ ਗੇੜੇ ਤੇ ਆਲਣੇ ਕਿੰਨੇ ਸੀ ਹਨਾ, ਐਤਕੀ ਆਲਣੇ ਹੈ ਨਹੀਂ। ਪਿਛਲੇ ਗੇੜੇ ਬਹੁਤ ਆਲਣੇ ਸੀ ਭਾਈ ਇਹ ਤੇ ਫਿਰ ਉਹ ਬਚਾ ਬਚਾ ਕੇ ਆਲਣਿਆਂ ਤੇ ਦੇਖ ਦੇਖ ਕੇ ਵੀ ਕੋਈ ਵਿੱਚ ਬੱਚੇ ਬੁੱਚੇ ਤਾਂ ਹੈ ਨਹੀਂ, ਤੇ ਪਰ ਹੈ ਨਹੀਂ ਸੀ ਕਿਸੇ ਤੇ। ਇੱਕ ਅੱਧੇ ਆਲਣੇ 'ਚ ਇੱਕ ਆਲਣੇ ਸੀਗੇ, ਫਿਰ ਉਹ ਅਸੀਂ ਉਹ ਪਰੇ ਟੰਗਦਾ ਸੀਗਾ ਲਿਜਾ ਕੇ। ਇਹ ਵੀ ਉਹ ਹੈ ਜੀ, ਹੁਣ ਤਾਂ ਛਾਂਗਣ ਨੂੰ ਤਾਂ ਐਂ ਵੀ ਚਲੋ ਵੀ ਕਾਹਨੂੰ ਛਾਂਗਣੀ ਸੀ, ਪਰ ਚੁੱਲ੍ਹੇ ਦੇ ਉੱਤੇ ਆ ਗਈ ਜਮਾ। ਫਿਰ ਹੁਣ ਤਾਂ ਹਵਾ ਹੁਵਾ ਚੱਲਦੀ ਆ, ਪੱਤੇ ਸੜਦੀ ਆ ਪੱਤੇ, ਤੇ ਫਿਰ ਧੁੰਦਾਂ ਪੈਣ ਲੱਗ ਗਈਆਂ ਤਾਂ ਤ੍ਰਿਪ ਤ੍ਰਿਪ ਹੋਇਆ ਕਰੂ ਉੱਤੇ। ਫਿਰ ਰੋਟੀਆਂ ਪਕਾਉਣੀਆਂ ਉੱਥੇ, ਦਾਲ ਸਬਜ਼ੀ ਦਾ ਕੰਮ ਹੋ ਜਾਂਦਾ ਸਾਰਾ ਹੀ। ਬਸ ਜੀ ਨਹਾਉਣੇ ਆ ਹੁਣ ਜਾ ਕੇ, ਮੈਂ ਤਾਂ ਨਹਾਉਣੀ ਆ ਕੇਸੀ। ਤੇ ਮੰਮੀ ਕਰੀ ਜਾਂਦੇ ਆ ਮਾਸੀ ਨਾਲ ਗੱਲ, ਪਤਾ ਨਹੀਂ ਮਾਮੀ ਦਾ ਫੋਨ ਆਇਆ, ਪਤਾ ਨਹੀਂ ਮਾਸੀ ਦਾ। ਮੈਂ ਭਾਈ ਅੱਜ ਬੂਟ ਪਾਇਆ, ਪੱਟੀ ਬੰਨ੍ਹ ਕੇ ਪਾਉਣਾ ਪਿਆ, ਨਹੀਂ ਤਾਂ ਹਜੇ ਜ਼ਖਮ ਜਿਹਾ ਹੈਗਾ, ਉਹ 'ਚ ਨਿਕਲਦਾ ਪਾਣੀ ਜਿਹਾ। ਫਿਰ ਪੱਟੀ ਬੰਨ੍ਹ ਕੇ ਜਰਾਬ ਪਾ ਕੇ ਫੇਰ ਬੂਟ, ਪੋਲਾ ਜਿਹਾ ਬੂਟ ਆ ਜਿਹੜੇ ਮੇਰੇ ਕੋਲੇ ਕਾਲੇ ਜਿਹੇ, ਫਿਰ ਉਹ ਪਾਇਆ। ਮੈਂ ਕਿਹਾ ਐਂ ਤਾਂ ਪੈਰ ਠਰਦੇ ਆ, ਮੈਂ ਕਿਹਾ ਹੋਰ ਬਿਮਾਰ ਹੋਵਾਂਗੇ, ਠੰਡ ਲੱਗ ਗਈ ਤਾਂ ਮੈਂ ਕਿਹਾ ਬਾਹਲੇ ਤੰਗ ਹੋਵਾਂਗੇ।
ਕਿਵੇਂ ਵਿੱਚ ਚੜਦਾ ਇਹ? ਹੂੰ ਆਰੀ ਨਾਲ ਵੱਢ ਲੈਣਾ, ਦੂਜੇ ਰਹਿ ਗਏ ਜਿਹੜੇ ਹੈ।
ਆ ਜਾਦੂ ਹੀ ਕਰੂਗਾ ਕੰਮ ਇਹ, ਜਾਦੂ।
ਹੂੰ ਬਾਹਲਾ ਤਕੜਾ ਕਵਾੜਾ ਹੈ ਜੀ। ਇੱਧਰ ਆਪਾਂ ਪੱਥਣ ਲੱਗ ਗਏ ਜੀ ਪਾਥੀਆਂ, ਮੰਮੀ ਪਾਦੇ ਹੁੰਦੇ। ਲੇਟ ਹੋ ਗਏ ਐਤਕੀ, ਬਹੁਤ ਜ਼ਿਆਦਾ ਲੇਟ ਪੱਥਣ ਲੱਗੇ ਆ ਪਾਥੀਆਂ। ਮੈਂ ਜਾਣੀ ਆ ਓਏ, ਇੱਧਰ ਪੱਥਿਆ ਕਰਾਂਗੇ। ਆਹ ਟੱਪਿਆ ਵੀ ਨਹੀਂ ਜਾਣਾ ਮੈਥੋਂ, ਕਿਤੇ ਢਾਹ ਦਾ। ਇੱਧਰ ਪੱਥਿਆ ਕਰਾਂਗੇ ਜੀ ਆਪਾਂ ਪਾਥੀਆਂ ਸਾਰੀ ਮਗਰਲੀ ਸਾਈਡ ਇਹ ਸਮਾਰਤੀ। ਬਸ ਨਹਾਉਣੇ ਆ ਜੀ ਜਾ ਕੇ।
ਹਨਾ।
ਤੇ ਹੋਰ ਜਮੇ ਨਹੀਂ ਠੰਡ ਲੱਗੀ ਤੜਕੇ ਮੇਰੀਆਂ ਲੱਤਾਂ ਨੂੰ।
ਪੋਲੇ ਪੋਲੇ ਪਤਾ ਨਹੀਂ ਲੱਗਦਾ ਲੀੜਾਂ ਦਾ।
ਹੂੰ
ਇੱਕ ਕਹਿ ਜਾ ਹੋਰ ਹੋਵੇ।
ਹੋਰ ਹੋਵੇ।
ਦੂਰ ਹੀ ਆ ਗਿਆ, ਵਿਖੀ ਤਾਂ ਜਾਂਦੀ ਆ।
ਇੱਕ ਲਾਹ ਦੇ, ਇੱਕ ਪਾ ਦੇ।
ਨੇੜੇ ਹੋਵੇ ਤਾਂ ਅਗਲਾ ਚੱਲ ਕਹਿ ਦੇ ਫੜਾ।
ਹੂੰ
ਇੱਧਰ ਮਾਝੇ ਦਾ ਆਉਂਦਾ ਨਹੀਂ, ਆਪਣੇ ਸਸਤਾ।
ਹੂੰ ਆਪਣੇ ਮਹਿੰਗਾ ਵਾਲਾ ਲਾਉਂਦੇ। ਲਓ ਜੀ, ਮੈਂ ਲਵਾ ਰਹੀ ਹਾਂ ਮੰਮੀ ਤੋਂ ਤੇਲ, ਤੇ ਹੈ ਨਾ ਵਿੱਚ ਹੀ ਝੱਸਿਆ ਜਾਂਦਾ ਵਧੀਆ। ਉਹ ਇਹ ਨਾ ਕਮੈਂਟਾਂ 'ਚ ਉਹ ਦੁਕਾਨ ਪੁੱਛਦੇ ਸੀਗੇ ਕਿੱਥੇ ਐ,
ਕਾਲ
ਜਿਹੜੀ ਆਪਾਂ ਗਾਂ ਦੀ ਦਵਾਈ ਲਿਆਏ ਸੀ।
ਕਿੱਥੋਂ ਦੇ ਆ ਇਹ?
ਕਾਲਿਆਂ
ਹੈ ਤਾਂ ਕਾਲਿਆਂ ਵਾਲੀ ਦੁਕਾਨ ਕਿੱਥੇ ਆ ਉਹਨਾਂ ਦੀ?
ਦਾਣਾ ਮੰਡੀ।
ਦਾਣਾ ਮੰਡੀ 'ਚ।
ਕੈ ਲੰਬਰ ਆ?
ਤਰੇਹਠ।
ਕਿੱਥੋਂ ਦੇ ਆ ਜਿਹੜੇ ਪੁੱਛਦੇ ਆ?
ਇਹ ਪਤਾ ਨਹੀਂ ਇੱਥੋਂ ਦੀ ਹੈ, ਨੇੜੇ ਦੀ ਹੈ ਕਹਿੰਦੇ ਅਸੀਂ।
ਇਹ ਆਪਣੇ ਪਿੰਡ ਦੇ ਹੀ ਆ।
ਪਤਾ ਨਹੀਂ ਆਪਣੇ ਪਿੰਡ ਦੇ ਹੈ ਕਿ ਨਹੀਂ, ਐਂ ਦੱਸਿਆ ਨਹੀਂ। ਤੇ ਕਾਲਿਆਂ ਵਾਲੀ ਦੁਕਾਨ ਹੈ ਜੀ, ਤੇ ਤਰੇਹਠ ਨੰਬਰ ਦੁਕਾਨ ਹੈ, ਦਾਣਾ ਮੰਡੀ ਦੇ ਵਿੱਚ ਹੈ। ਨਾਮ ਸੀਤਾਰਾਮ ਆ ਓਏ,
ਹੂੰ।
ਦੁਕਾਨ ਵਾਲੇ ਦਾ ਨਾਮ ਹੈ ਸੀਤਾਰਾਮ। ਆਹ ਆਰਾਮ ਆਉਂਦਾ ਮੰਮੀ ਲੱਗਦਾ ਸੌਂ ਜਾ।
ਉਹਦੇ ਮੈਂ ਤਾਂ ਤੇਰੀ ਮਾਮੀ ਤੋਂ ਲਵਾਇਆ ਸਰਨਾ।
ਹਮ।
ਹਾਂ, ਇੱਕ ਦਿਨ ਤਾਂ ਲਵਜੋਤ ਤੋਂ ਲਵਾਇਆ, ਇੱਕ ਦਿਨ ਉਹ ਤੋਂ ਲਵਾਇਆ।
ਆਹਾ, ਬਸ ਜੀ ਚਾਹ ਦਾ ਟਾਈਮ ਹੋ ਗਿਆ ਹੁਣ ਦੋ ਵਾਲੀ ਦਾ।
ਫਿਰ ਸੱਚ ਤੇਰੀ ਮਾਸੀ ਕੇ ਨਹਾਤੀ ਐਤਵਾਰ ਨੂੰ ਮੈਂ।
ਹਾਂ
ਫਿਰ ਤੇ ਮਾਸੀ ਨੇ ਲਾਇਆ ਛੋਟੀ ਨੇ।
ਹੂੰ
ਪਰ ਮੈਂ ਤਾਂ ਨਹਾਉਣੀ ਆ ਸਿਰ। ਪਾਣੀ ਅੱਜ ਸੁੱਕਣਾ ਨਹੀਂ
ਕੀ
ਨਿੱਕਰਾਂ ਜਿਹਾ ਜਾਂਦਾ ਪਤਾ ਨਹੀਂ ਧੁੱਪ ਮਾਤਨਾ ਪਤਾ ਨਹੀਂ
ਉੱਥੇ ਪਾ ਦਾਂਗੇ ਧੁੱਪੇ, ਧੁੱਪ ਵੀ ਮੱਧਮ ਹੀ ਆ ਹੁਣ। ਬਸ ਜੀ ਚਾਹ ਕਰੂੰਗੀ, ਦੁਆ ਤੇਲ ਤੂਲ ਲਾ ਕੇ ਫੇਰ ਬਾਹੂੰਗੀ ਚਾਹ ਕਰਕੇ ਸਿਰ ਕਿਰਾਂ ਦਾ ਚਾਹ ਕਰੂੰਗੀ। ਧੁੱਪੇ ਜਮਾਂ ਹੀ ਨਹੀਂ ਬਹਿਣ ਦਿੰਦੀਆਂ, ਆਈਂ ਬੈਠੀ ਜਾਂਦੀਆਂ ਉੱਤੇ ਹੀ,
ਨਹੀਂ ਵਾਲਗਾ
ਨਹਾਤੇ ਧੋਤੇ ਬੰਦਿਆਂ ਤੇ ਵੀ ਬੈਠੀ ਜਾਂਦੀਆਂ।
ਧੋਤੇ ਲੀੜਿਆ ਕੋਈ ਪੁੱਤੇ ਦਾ ਕੋਈ ਚਾਹ ਨਹੀਂ ਕੋਈ ਲੈਣ ਨਹੀਂ ਦੇਣੀ। ਅਸੀਂ ਨਹੀਂ ਜਵਾਕ ਆ ਵੀ ਜਿਹੜੇ ਉੱਤੇ ਡੋਲਦੇ।
ਹੋਰ ਕੀ।
ਇਹ ਤਾਂ ਨਿੱਕੇ ਨਿੱਕੇ ਜਵਾਕਾਂ ਤੇ ਲੱਗਦੀਆਂ ਹੁੰਦੀਆਂ ਵੀ ਕਿਸੇ ਦੇ ਲੀੜਿਆਂ ਨੂੰ ਦੁੱਧ ਲੱਗਿਆ ਜਵਾਕ ਦੇ, ਸੌ ਕੁਛ ਲੱਗਿਆ ਹੁੰਦਾ ਨਿੱਕੇ ਜਵਾਕ ਦੇ ਤਾਂ।
ਹੂੰ ਮੱਖੀਆਂ ਉਹੀ ਖਾਈ ਜਾਂਦੀਆਂ, ਜੇ ਨਾ ਉੱਤੇ ਲੀੜਾ ਕੱਪੜਾ ਪਹਿਲਾਂ ਪਾ ਕੇ ਤੇ ਬੈਠ ਗਏ ਤੇ ਐਂ ਖਾਈ ਜਾਂਦੀਆਂ ਪੱਟ ਪੱਟ ਕੇ। ਚਲੋ ਜੀ ਮੈਂ ਲਵਾ ਲਾਂ ਤੇਲ, ਫੇਰ ਚਾਹ ਕਰਦੇ ਆ। ਲਓ ਜੀ ਕੱਪੜੇ ਕੁੱਪੜੇ ਤੈਂ ਲਾਤੇ, ਭਾਂਡੇ ਭੁੰਡੇ ਮਾਂਜਤੇ ਮੈਂ ਤੇ ਗੋਭੀ ਚੀਰੀ ਬੈਠੀ ਆ। ਤੇ ਜਸ਼ਨ ਦੇ ਡੈਡੀ ਨਾਲੇ ਤਾਂ ਗਏ ਆ ਖਲ ਦੀ ਬੋਰੀ ਚੱਕਣ, ਤੇ ਨਾਲੇ ਮੈਂ ਕਿਹਾ ਆਉਂਦੇ ਮਟਰ ਲਿਆਇਓ ਮੈਂ ਕਿਹਾ। ਤੇ ਕੱਲ ਦੋ ਫੁੱਲ ਲਿਆਏ ਸੀਗੇ, ਇੱਕ ਵੱਧ ਗਿਆ ਫਿਰ ਅਸੀਂ ਰੱਖ ਲਿਆ। ਤੜਕੇ ਅਸੀਂ ਚਟਨੀ ਬਣਾ ਲਈ। ਤੁਹਾਨੂੰ ਪਤਾ ਜੀ ਇੰਨੀ ਸਬਜ਼ੀ ਵੀ ਹੈ ਨਾ ਮਹਿੰਗੇ ਭਾਅ ਦੀ ਕਿੱਥੋਂ ਰੋਜ਼ ਉਹ ਲੋਟ ਆਉਂਦੀ ਆ, ਐਂ ਐਂ ਹੋ ਜਾਂਦਾ ਵੀ ਚੱਲ ਥੋੜ੍ਹੀ ਖਾ ਲਾਂਗੇ ਹੈ ਨਾ। ਤੜਕੇ ਫਿਰ ਅਸੀਂ ਭੁੱਕਾਂ ਵਾਲੇ ਗੰਢੇ ਹੈਗੇ ਆਪਣੇ, ਉਹਨਾਂ ਦੀ ਬਣਾ ਲਈ ਚਟਨੀ। ਤੇ ਜਸ਼ਨ ਆਪਣਾ ਖੇਡੀ ਜਾਂਦਾ। ਓਏ ਭਾਈ ਜਸ਼ਨੇ ਕਿਵੇਂ ਆ? ਇੱਧਰ ਚਾਕ ਸਤਿ ਸ਼੍ਰੀ ਅਕਾਲ ਬੁਲਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ। ਅੱਜ ਇਹਦਾ ਪੇਪਰ ਸੀਗਾ ਮੈਥ ਦਾ, ਕਹਿੰਦਾ ਮੰਮੀ ਮੈਥ ਚੋਂ ਮੇਰੇ ਫੁੱਲ ਨੰਬਰ ਆਉਣਗੇ। ਮੈਂ ਕਿਹਾ ਲੱਗ ਜੂ ਪਤਾ, ਰਿਜ਼ਲਟ ਤਾਂ ਦੇਣਗੇ। ਤੇ ਕੱਲ੍ਹ ਨੂੰ ਇੰਗਲਿਸ਼ ਦਾ, ਕਹਿੰਦਾ ਇੰਗਲਿਸ਼ ਦਾ ਤਾਂ ਸੌਖਾ ਹੀ ਬਾਹਲਾ। ਮੈਂ ਕਿਹਾ ਹੈਂ ਕਮਾਲ, ਸਾਨੂੰ ਇੰਗਲਿਸ਼ ਔਖੀ ਲੱਗਦੀ ਸੀ ਇੰਨੀ ਤਾਂ ਇੰਗਲਿਸ਼ ਭਾਈ ਜਦੋਂ ਆਪ ਪੜ੍ਹਦੇ ਸੀ ਉਦੋਂ ਨਹੀਂ ਸਿੱਖੀ ਜਿੰਨੀ ਹੁਣ ਜਸ਼ਨ ਨੂੰ ਪੜ੍ਹਾਉਣ ਵੇਲੇ ਵੀ ਆਏ ਹੌਲੀ ਹੌਲੀ ਸਿੱਖ ਗਏ। ਬਹੁਤ ਜ਼ਿਆਦਾ ਇੰਗਲਿਸ਼ ਆਉਣ ਲੱਗ ਗਈ ਮੈਨੂੰ ਵੀ ਜਿਵੇਂ ਜਿਵੇਂ ਜਸ਼ਨ ਨੂੰ ਪੜ੍ਹਾਉਣੇ ਆ। ਤੇ ਊਂ ਪਹਿਲਾਂ ਆਪ ਜਦੋਂ ਪੜ੍ਹਦੇ ਸੀ ਉਦੋਂ ਆਉਂਦੀ ਨਹੀਂ ਸੀ।
ਲਓ ਜੀ, ਹੁਣ ਤਾਂ ਆਪਣੀ ਬੇਰੀ ਤੇ ਤੁਹਾਨੂੰ ਬੇਰ ਦਿਖਾਵਾਂ। ਇੰਨੇ ਬੇਰ ਲੱਗੇ ਆ, ਇੰਨੇ ਬੇਰ ਲੱਗੇ ਆ ਨਾ, ਦੇਖੋ ਦੀਂਦਾ ਤੁਹਾਨੂੰ? ਆਹ ਦੇਖੋ, ਬੇਰੀ ਭਰੀ ਪਈ ਆ ਬੇਰਾਂ ਨਾਲ।
ਤੋਤੇ ਨੇ ਨਹੀਂ ਛੱਡਣੇ ਬੇਰ ਤਾਂ ਬਥੇਰੇ ਆ।
ਤੋਤੇ ਵਾਲੇ ਐ। ਤੇ ਜੇ ਤੋ ਇੰਨੇ ਤਾਂ ਮੰਮੀ ਕਿੰਨੇ ਕੁ ਖਾਣਗੇ, ਬੇਰੀ ਨੂੰ ਸਾਹ ਨਹੀਂ, ਬੇਰੀ ਨੂੰ ਡਾਲ ਦਿਆ ਕਰਾਂਗੇ।
ਹਾਂ, ਤੂੰ ਦੇਖੀ ਤਾਂ ਸਹੀ ਜੇ ਥੱਲੇ ਢੇਰ ਲਾਉਂਦੇ।
ਲਓ ਜੀ, ਮੰਮੀ ਬਹਿ ਗਏ ਨੀਰਾ ਚਾਰਾ ਪਾ ਕੇ ਧੁੱਪੇ ਇੱਧਰ, ਇੱਥੇ ਸੇਕ ਮਾਰਦਾ ਨਾ ਵਧੀਆ।
ਹਾਂ, ਮਗਰ ਤਾਂ ਤੂੰ ਜਾ ਕੇ ਦੇਖ, ਇੰਨਾ ਸੇਕ ਆ, ਤੜਕੇ ਮੈਨੂੰ ਮੁੜਕਾ ਆ ਜਾਂਦਾ ਗੋਹਾ ਪਾਦੀ ਨੂੰ।
ਹਾ
ਸੀਹਾ ਲੱਗਿਆ ਪਿਆ ਉਧਰੋਂ ਮਗਰ।
ਉੱਥੇ ਆਪਣੇ ਚੌਂਤਰੇ ਤੇ ਹਵਾ ਲੱਗਣ ਲੱਗ ਗਈ, ਪਹਿਲਾਂ ਹਵਾ ਨਹੀਂ ਲੱਗਦੀ ਸੀ।
ਤੇ ਫਿਰ ਬੇਰੀ ਵੱਟੀ ਗਈ।
ਤੇ ਹੋਰ ਬੇਰੀ ਵੱਢਣੇ ਕਰਕੇ ਤੇ ਹਵਾ ਲੱਗਣ ਲੱਗ ਗਈ ਭਾਈ, ਹੁਣ ਠੰਡੀ ਠੰਡੀ ਆਉਂਦੀ ਆ।
ਵਾਧੂ।
ਪਰੇ ਤੋਂ ਅੱਗੇ ਅੱਗੇ ਓਟਾ ਸੀਗਾ, ਹਵਾ ਹੀ ਨਹੀਂ ਆਉਂਦੀ ਸੀਗੀ। ਤੇ ਬਸ ਜੀ ਲੈ ਆਉਣ ਮਟਰ ਤਾਂ ਮੈਂ ਕੱਢ ਕੇ ਦਵਾ ਦਵਾ ਮਟਰ, ਤੇ ਫਿਰ ਮੈਂ ਸਬਜ਼ੀ ਧਰਦਾ, ਫਿਰ ਧਾਰਾਂ ਕੱਢ ਲਈਏ, ਉਹੀ ਕੰਮ ਜੀ ਆਪਣੇ ਰੋਜ਼ ਵਾਲੇ। ਤੇ ਲਓ ਜੀ, ਮੈਂ ਭੈਣ ਨੂੰ ਦੁਬਾਰੇ ਦੱਸ ਦਿੰਦੀ ਹਾਂ, ਪੁੱਛਦੇ ਸੀ ਕਹਿੰਦੇ ਕਾਲਿਆਂ ਵਾਲੀ ਵੀ ਕੋਈ ਕਿੱਧਰ ਹੈ ਦੁਕਾਨ ਦਾ ਕੋਈ ਅਤਾ ਪਤਾ। ਦੁਕਾਨ ਹੈਗੀ ਹੈ ਜੀ ਦਾਣਾ ਮੰਡੀ ਹੈ ਜਿਹੜੀ, ਤਰੇਹਠ ਨੰਬਰ ਦੁਕਾਨ ਦਾ ਨੰਬਰ ਹੈ ਤੇ ਸੀਤਾਰਾਮ ਹੈ ਦੁਕਾਨ ਵਾਲੇ ਦਾ ਨਾਮ, ਉੱਤੇ ਵੀ ਲਿਖਿਆ ਵੱਡੇ ਸੀ ਹਿੰਦੀ ਚ ਅੱਖਰਾਂ ਦੇ ਵਿੱਚ ਸੀਤਾਰਾਮ। ਤੇ ਉਹਨਾਂ ਨੂੰ ਕਹਿ ਦੇ ਵੀ ਸਾਨੂੰ ਵੀ ਦੇਸੀ ਦਵਾਈ ਚਾਹੀਦੀ ਹੈ, ਵੀ ਸਾਡੀ ਗਾਂ ਜਾਂ ਮੱਝ ਕੋਈ ਵੀ ਰਹਿੰਦੀ ਨਹੀਂ, ਤੇ ਉਹ ਦੇ ਦੇਣਗੇ। ਤੇ ਅਸੀਂ ਵੀ ਉਦੋਂ ਜਸ਼ਨ ਦੇ ਡੈਡੀ ਦੋ ਵਾਰੀ ਲੈ ਕੇ ਆਏ ਆ, ਕਹਿੰਦੇ ਮੈਂ ਦੋਨੇ ਵਾਰੀ ਨਾਂ ਪੁੱਛਿਆ ਵੀ ਨਾਂ ਦੱਸ ਦਿਓ ਸਾਨੂੰ ਵੀ ਜਾਂ ਜਿਹੜਾ ਸਮਾਨ ਇਹਦੇ 'ਚ ਪੈਂਦਾ ਉਹ ਦੱਸ ਦਿਓ, ਪਰ ਦੱਸਿਆ ਨਹੀਂ ਉਹਨਾਂ ਨੇ। ਕਹਿੰਦੇ ਆਏ ਨਹੀਂ ਅਸੀਂ ਦੱਸਦੇ। ਆਏ ਮੈਂ ਕਿਹਾ ਤਾਂ ਨਹੀਂ ਦੱਸਦੇ ਵੀ ਜੇ ਅਗਲਾ ਘਰੇ ਲੈ ਕੇ ਪੰਸਾਰੀਆਂ ਤੋਂ ਵੀ ਘਰੇ ਬਣਾਉਣ ਲੱਗ ਗਿਆ, ਮੁੜ ਕੇ ਸਾਡੀ ਵਿਕਣੋਂ ਹਟ ਜੂਗੀ ਹਨਾ। ਤੇ ਢਾਈ ਸੌ ਦੀ ਦਵਾਈ ਹੈ ਜੀ ਇਹ, ਏਡਾ ਸਾਰਾ ਪੈਕਟ ਦਿੰਦੇ ਆ। ਚਲੋ ਸਬਜ਼ੀ ਲੈ ਕੇ ਆ ਜਾਣ ਤਾਂ ਮੈਂ ਸਬਜ਼ੀ ਬਣਾ ਲਾਂ ਭਾਈ। ਮੇਰਾ ਤਾਂ ਨਾ ਨਾਲੇ ਮੈਂ ਟੋਪਾ ਲੈ ਲੈਣੀ ਹੁੰਦੀ ਆ ਟਾਈਮ ਨਾਲ ਹੀ, ਫੇਰ ਵੀ ਮੇਰਾ ਦੋ ਦਿਨ ਹੋ ਗਏ ਸਿਰ ਦੁਖੀ ਜਾਂਦਾ, ਪਤਾ ਨਹੀਂ ਕਾਹਤੋਂ ਦੁਖਦਾ। ਤੇ ਆਏ ਨਾ ਇੱਥੇ ਦੋਨੇ ਪਾਸੇ ਪੁੜਪੜੀਆਂ ਵੱਜੀ ਜਾਂਦੀਆਂ, ਕੁਛ ਨਾ ਕੁਛ ਹੋਇਆ ਹੀ ਰਹਿੰਦਾ, ਚੂਲ ਵਿੰਗੀ ਰਹਿੰਦੀ ਆ ਉਹਦੇ ਆਖਣ ਵਾਂਗੂ ਹੈ। ਪੈਰ ਠੀਕ ਹੋਇਆ ਮਾੜਾ ਮੋਟਾ ਤਾਂ ਹੁਣ ਸਿਰ ਦੁਖੀ ਜਾਂਦਾ, ਦੋ ਦਿਨ ਹੋ ਗਏ। ਤੇ ਚਲੋ ਜੀ, ਫੇਰ ਮਿਲਾਂਗੇ ਤੁਹਾਨੂੰ, ਫਿਰ ਲੰਮੀ ਹੋ ਜੂਗੀ ਆਪਣੀ ਵੀਡੀਓ। ਆਪਾਂ ਫਿਰ ਤੁਹਾਨੂੰ ਤੁਹਾਡੇ ਨਾਲ ਕੰਮ ਕਾਰ ਕਰਦੇ ਆਂ ਸ਼ੇਅਰ। ਜਸ਼ਨੀ ਨਾਲ ਆ ਪੁੱਤ, ਅੱਜ ਨਹੀਂ ਨਹਾਉਂਦਾ, ਅੱਗੇ ਦੋ ਤਿੰਨ ਦਿਨ ਤਾਂ ਟਾਈਮ ਨਾਲ ਨਹਾਤਾ ਬੜਾ। ਨਹਾ ਕੇ ਫਿਰ ਬਹਿ ਜਾ ਬਿਸਤਰੇ 'ਚ, ਚੱਕ ਲਾ ਕਾਪੀ। ਲਓ ਜੀ, ਆਪਾਂ ਬਣਾਉਣਾ ਸਬਜ਼ੀ, ਟਾਈਮ ਹੋ ਗਿਆ ਪੰਜ ਵੱਜਣ ਵਾਲੇ, ਲੇਟ ਹੋ ਗਏ, ਸਬਜ਼ੀ ਹੈ ਨਹੀਂ ਸੀ। ਜਸ਼ਨ ਦੇ ਡੈਡੀ ਲੇਟ ਹੋ ਗਏ, ਕਹਿੰਦਾ ਨਹਾ ਕੇ ਜਾਊਂ, ਨਹਾ ਕੇ ਗਏ ਤੇ ਮਟਰ ਲਿਆਂਦੇ ਲੇਟ, ਨਹੀਂ ਹੁਣ ਨੂੰ ਤਾਂ ਮੈਂ ਬਣਾਈ ਹੁੰਦੀ ਸਬਜ਼ੀ। ਟਾਈਮ ਪੰਜ ਵੱਜਣ ਦੇ ਵਿੱਚ ਪੰਦਰਾਂ ਮਿੰਟ ਰਹਿ ਗਏ।
ਤੇ ਅੱਜ ਫੇਰ ਆਪਾਂ ਗੋਭੀ, ਅੱਜ ਜਸ਼ਨ ਦੇ ਡੈਡੀ ਕਹਿੰਦੇ ਰਾਤ ਸਵਾਦ ਬਣੀ ਸਬਜ਼ੀ, ਕਹਿੰਦੇ ਜੀ ਕਰੇ ਤੜਕੇ ਵੀ ਹੁੰਦੀ। ਤੇ ਕਹਿੰਦੇ ਅੱਜ ਫਿਰ ਇੱਕ ਫੁੱਲ ਛੋਟਾ ਜਿਹਾ ਹੋਰ ਲੈ ਕੇ ਆਏ, ਇੱਕ ਕੱਲ੍ਹ ਵਾਲਾ ਪਿਆ ਸੀ ਤੇ ਛੋਟਾ ਜਿਹਾ ਫੁੱਲ ਹੋਰ ਲਿਆਏ, ਨਾਲੇ ਲਿਆਏ ਮਟਰ। ਤੇ ਕਹਿੰਦੇ ਦੇਖੀ ਜਾਊਗੀ, ਕਹਿੰਦੇ ਰੋਟੀ ਪਾਣੀ ਤਾਂ ਖਾਣਾ ਹੀ ਹੈ। ਚਟਨੀ ਜੀ ਇਹ ਤਾਂ ਵਧੀਆ ਖਾ ਲੈਂਦੇ ਆ ਸਾਰੇ, ਜਸ਼ਨ ਦੇ ਵੀ ਫੁੱਲ ਪਸੰਦ ਆ ਹਨਾ ਜਸ਼ਨ, ਤੇ ਜਸ਼ਨ ਦੇ ਡੈਡੀ ਵੀ ਬਹੁਤ ਖਾਂਦੇ ਆ ਸਾਰੇ। ਮੰਮੀ ਮੇਰੇ ਨਾ ਚਟਨੀ ਮੈਂ ਖਾ ਲਾਂ ਤੇ ਮੇਰਾ ਕਾਲਜਾ ਜਿਹਾ ਮੱਚਣ ਲੱਗ ਜਾਂਦਾ, ਪਤਾ ਨਹੀਂ ਕਾਹਤੋਂ। ਨਾਲੇ ਆਏ ਨਹੀਂ ਕੋਈ ਆਪਾਂ ਵੀ ਵੀ ਆਏ ਸੁੱਕੀ ਚਟਨੀ ਖਾਈ ਜਾਂਦੇ ਆ, ਕਿੰਨਾ ਕਿੰਨਾ ਘਿਓ ਪਾ ਕੇ ਖਾਧੀ ਹੈ, ਫੇਰ ਵੀ ਪਤਾ ਨਹੀਂ ਕਿਉਂ ਨਾ ਕਾਲਜਾ ਜਿਹਾ ਹੋਰ ਹੀ ਹੋਈ ਜਾਂਦਾ ਹੁਣ ਤੜਕੇ ਨਾਲ। ਨਾਲੇ ਆਏ ਆ ਵੀ ਲੱਸੀ ਵੀ ਪੀਤੀ ਹੈ ਨਾਲ, ਫੇਰ ਵੀ ਪਤਾ ਨਹੀਂ ਕਿਉਂ। ਤੂੰ ਚਟਨੀ ਖਾਏਂਗਾ? ਇਹ ਤਾਂ ਬਾਹਲਾ ਸ਼ੌਕੀਨ ਆ ਭਾਈ ਚਟਨੀ ਦਾ। ਚਟਨੀ ਖਾਏਗਾ ਕਿ ਦਾਲ?
ਦੋਨੇ।
ਦੋਨੇ। ਤੇ ਤਾਂ ਹੀ ਮੈਂ ਰੱਖ ਲਈ ਕੂੜੇ ਚੋਂ ਕੱਢ ਕੇ ਤੇਰੇ ਵਾਸਤੇ, ਮੈਂ ਮੰਗ ਨਾ ਲਵੇ। ਲਓ ਜੀ, ਬਸ ਦਬਾ ਦਬ ਧਰ ਕੇ ਸਬਜ਼ੀ ਠੰਡ ਹੋ ਗਈ। ਤੇ ਉਹ ਤਾਂ ਮੇਰਾ ਜ਼ਖਮ ਉਹ ਸੀਗਾ ਜੀ ਬਾਹਲਾ ਉਹ ਖਰਾਬ, ਤੁਹਾਨੂੰ ਤਾਂ ਨਹੀਂ ਦਿਖਾਇਆ। ਹੁਣ ਦੇਖੋ ਮੇਰੇ ਜ਼ਖਮ ਦੀਦਾ ਤੁਹਾਨੂੰ,
ਜੂਮ।
ਆ ਦੇਖੋ। ਹੁਣ ਤਾਂ ਥੋੜਾ ਹੋ ਗਿਆ, ਹੁਣ ਤਾਂ ਆਰਾਮ ਆ ਗਿਆ। ਉਹ ਤਾਂ ਬਾਹਲਾ ਬੁਰਾ ਹਾਲ ਸੀ। ਹੁਣ ਤਾਂ ਰੇਸ ਪਾਣੀ ਜਿਹਾ ਨਿਕਲਦਾ ਤਾਂ ਹੈ, ਪਰ ਮੈਂ ਤੜਕੇ ਇਸ ਵੇਲੇ ਨਹੀਂ ਬੂਟ ਪਾਉਂਦੀ ਹੁੰਦੀ, ਤੜਕੇ ਪਾ ਲੈਂਦੀ ਹੁੰਦੀ ਹਾਂ ਬੂਟ, ਪੱਟੀ ਬੰਨ੍ਹ ਕੇ ਪਹਿਲਾਂ ਦੂਰੀ ਤੇਰੀ ਪੱਟੀ ਬੰਨ੍ਹ ਲੈਂਦੀ ਹੁੰਦੀ ਆ ਵੀ ਜਰਾਬ ਪਾਣੀ ਨਾ ਲੱਗੇ ਜਰਾਬ ਤੇ ਹਨਾ, ਨਹੀਂ ਜਰਾਬ ਚਿਪ ਜਾਂਦੀ ਹੈ, ਤੇ ਫੇਰ ਪਾ ਲੈਂਦੀ ਹੁੰਦੀ ਹਾਂ ਮੈਂ। ਉਹਨੂੰ ਕੀ ਚਾਅ ਉੱਠਿਆ ਅੱਜ ਪੜਾਕਿਆਂ ਦਾ,
ਪਤਾ ਨੀ। ਹੂੰ।
ਪੜਾਕੇ ਪਾਈ ਜਾਂਦਾ। ਰੱਖ ਲਾ ਤੇ ਤੋਤਿਆਂ ਦੇ ਕੰਮ ਆਉਣਗੇ। ਬੇਰੀ ਤੇ ਬਣਾਈ, ਬੇਰ ਲੱਗੇ ਪਏ ਆ। ਲਓ ਜੀ, ਅੱਜ ਇੱਥੇ ਪਾਤਾ ਮਸਾਲਾ ਤੇ ਅੱਜ ਪੀੜੀ ਡਾਉਣ ਜੋਗਰੇ ਹੋ ਗਏ। ਪੀੜੀ ਪੱਟ ਦੂ ਸਾਰਾ ਹਨਾ।
ਹੂੰ।
ਪਾਣੀ ਪਾ ਪਾਇਆ ਜਾਵੇ ਇਹ ਤਾਂ ਪੱਕ ਜੇ ਹਨਾ, ਕੱਲ ਨੂੰ ਪਾਵਾਂਗੇ।
ਹੂੰ। ਸੁੱਕ ਜਾਊਗਾ ਰਾਤ ਨੂੰ, ਕਿੰਨਾ ਦਾ ਸੁੱਕ ਗਿਆ।
ਸੁੱਕਦਾ ਗਿਆ, ਜੇ ਪਾਣੀ ਪੈ ਜੇ ਫਿਰ ਤਾਂ ਸਮਾਰ ਚ ਪੱਕ ਜੇ। ਬਾਹਲੇ ਥਾਂ ਤੋਂ ਪੱਟਿਆ ਜਿਹਾ ਪਿਆ ਸੀਗਾ ਜੀ, ਕਿੱਡੇ ਕਿੱਡੇ ਟੋਏ ਜਿਹੇ ਪਏ ਪਏ ਸੀ।
ਲਓ ਜੀ, ਦੁੱਧ ਬਾਅਦ ਮੈਂ ਸਾਂਭਤਾ, ਰੱਖਣੀ ਦਿੱਤੀ ਢੱਕ ਆਪਾਂ, ਤੇ ਮਾਤਾ ਨੇ ਗੁੰਨਤਾ ਆਟਾ ਤੇ ਦੁੱਧ ਆਪਣਾ ਕੜੀ ਜਾਂਦਾ। ਤੇ ਜਸ਼ਨ ਤੇ ਡੈਡੀ ਤੇ ਜਸ਼ਨ ਜਸ਼ਨਾ ਬੋਲ ਮਾਰੀ ਜਾਂਦਾ, ਪਤਾ ਨਹੀਂ ਕੀ ਆ ਇਹਦੇ।
ਉਹ ਚੜਾਉਂਦੇ ਆ ਉਹਦੇ ਤੇ ਗੱਠ ਤੇ ਗੱਟੇ।
ਆ ਆ ਗਏ। ਕੀ ਵਿਚਾਰ ਹੈ, ਕੀ ਕਰਦੇ ਹੋ?
ਹੋਰ
ਹੂੰ
ਡੁੱਬੀਆਂ
ਡੱਬੀ ਹੋਰ ਲਾਲਾ ਹੈ ਨਹੀਂ, ਇੱਕ ਬਾਹਰ ਪਈ ਹੈ। ਮੈਨੂੰ ਆਪ ਨੂੰ ਨਹੀਂ ਪਤਾ ਮੰਮੀ ਕਿੱਥੇ ਹੈ।
ਇੱਥੇ ਨਾ ਤਾਂ ਬਾਲਟੀ 'ਚ ਮੈਂ ਤਲਫਾਫਾ ਜਿਹਾ ਉਹ ਡੱਬੇ ਤੇ
ਡੱਬੀ ਦਾ ਕੀ ਕੰਮ ਆ ਓਏ,
ਗੱਠ ਨੂੰ ਅੱਗ ਲਾ।
ਫਿਰ ਫਾਇਦਾ ਕੀ ਲਿਆਉਣ ਦਾ।
ਆਇਆ।
ਚਲੋ
ਗੱਟੇ ਨੂੰ ਲਾਊਗਾ ਗੋਲ।
ਇਹ ਲਿਆਈ ਆ ਭਾਈ ਪਰਾਲੀ ਦੀ ਗੱਠ ਚੱਕ ਕੇ, ਕਹਿੰਦੇ ਬੈਠਣ ਵਾਸਤੇ ਬਣਾਉਣੇ ਆ ਪੀੜਾ। ਆ ਸਾਡਾ ਪੀੜਾ ਨਾ ਲਿਆ,
ਮੈਨੂੰ ਤਾਂ ਇਹ ਨਹੀਂ ਪਤਾ ਕਿੱਥੇ ਧਰਨੇ ਆ। ਤੇ ਉਹ ਉੱਥੇ ਪਹੀ ਤੇ ਪਹੀ ਤੇ
ਬਾਹਰ ਧਰ ਲਿਓ ਉੱਥੇ ਬਹਿਣ ਵਾਸਤੇ। ਉੱਥੇ ਕੌਣ ਬਹਿੰਦਾ, ਆਪਣੇ ਇੱਥੇ ਬਹਿੰਦੇ ਹੁੰਦੇ ਆਪਾਂ ਬਾਹਰ ਤੜਕੇ ਧੁੱਪ ਆਉਂਦੀ ਆ ਇੱਥੇ ਆਪਣੇ ਹਲਾਂ ਜਿਹਾਂ ਕੋਲੇ।
ਕਿੱਥੇ?
ਕਿੱਥੇ ਧਰ ਲਏ ਉਹਨੂੰ ਤਾਂ ਲੈ ਜੇ ਘੜੀਸ ਕੇ।
ਉਹ ਉੱਥੇ ਧਰ ਲਾਂਗੇ, ਉਹ ਡਾਣੀ ਨਹੀਂ ਪਈ ਉਹ ਉੱਥੇ।
ਹਾਂ, ਕਿਤੇ ਮਰਜ਼ੀ ਤੇ ਘਰੇ ਧਰ ਲਏ ਭਲਾਂ ਦੀ ਦਣੇ, ਘਰੇ ਬੈਠਣਾ ਹੋਵੇ। ਚੱਕੋ ਜੀ ਹੁਣ ਇਸ ਵੇਲੇ ਇਹ
ਐਨੀ ਪਰਾਲੀ ਸੀ ਵਾਹਵਾ ਹੀ ਬਣਾਈ ਲੈਂਦੇ
ਇਹ ਵੀ ਤਰੀਕਾ ਹੁੰਦਾ ਬਣਾਉਣ ਦਾ। ਕਾਹਦੇ ਨਾਲ ਬਣਾਉਂਦੇ ਆ ਓਏ ਇਹ?
ਮਸ਼ੀਨ ਨਾਲ।
ਹੂੰ ਐਂ ਤਾਂ ਨਹੀਂ ਚੜਨਾ ਇਹ, ਚੜ ਜੂ।
ਲਓ ਜੀ ਪੁੱਤ, ਬੂਟ ਪਾਇਆ ਕਰ ਤੂੰ ਨਹਾ ਕੇ। ਨਹੀਂ ਚੜਦਾ ਬਈ, ਮੈਨੂੰ ਪਤਾ ਨਹੀਂ ਚੜ ਸਿਉਣਾ ਪਊਗਾ, ਤੜਕੇ ਕਰਿਓ ਤੁਸੀਂ ਇਹਦਾ ਪ੍ਰੋਗਰਾਮ।
ਪਾੜ ਕੇ ਫੇਰ ਉਹ ਕਰਨਾ।
ਪਾੜ ਕੇ ਵਿਚਾਲੋਂ ਇਹ ਉੱਤੇ ਵਲੇਟਣਾ ਪਊ।
ਮੈਂ ਕਿਹਾ ਕੈਂਚੀ ਲਿਆ ਦੇ।
ਲੈ
ਉੱਤੇ ਸੂਆ ਵੀ ਲਈ
ਉਹ ਮੈਂ ਲਿਆਉਂਗਾ ਕੈਂਚੀ ਤੇ।
ਆਈ ਗਿਆ ਹੁਣ।
ਲਓ ਜੀ, ਉਹ ਤਾਂ ਲਾਉਣਗੇ ਟਾਈਮ ਤੇ ਉਹ ਤਾਂ ਆਪਦਾ ਕਰੀ ਜਾਂਦੇ ਸੂਆ ਸਲਾਈ, ਤੇ ਬਸ ਅਸੀਂ ਲਾਦੀਆਂ ਰੋਟੀ। ਤੇ ਟਾਈਮ ਛੇ ਵੱਜਣ ਦੇ ਵਿੱਚ ਪੰਦਰਾਂ ਕੁ ਮਿੰਟ ਰਹਿ ਗਏ। ਟਾਈਮ ਤਾਂ ਕਿਹੜਾ ਹੋਇਆ ਹਜੇ, ਪਰ ਦਿਨ ਜਮਾ ਢਲ ਗਿਆ, ਦਿਨ ਦਾ ਹੋ ਗਿਆ ਛਪਾ ਦੇਖੋ। ਤੇ ਚਲੋ ਜੀ, ਪਕਾ ਲਈਏ ਰੋਟੀ। ਤੇ ਇਸ ਦੇ ਨਾਲ ਆਪਾਂ ਵੀਡੀਓ ਦਾ ਵੀ ਕਰਦੇ ਹਾਂ ਜੀ ਇੱਥੇ ਐਂਡ। ਮਿਲਦੇ ਹਾਂ ਤੁਹਾਨੂੰ ਕੱਲ ਨੂੰ ਕਿਸੇ ਨਵੀਂ ਵੀਡੀਓ ਦੇ ਨਾਲ। ਤੇ ਪਲੀਜ਼ ਜਿਹੜੇ ਸਾਡੇ ਚੈਨਲ ਤੇ ਨਵੇਂ ਹੁੰਦੇ ਆ, ਚੈਨਲ ਨੂੰ ਕਰ ਲਿਆ ਕਰੋ ਸਬਸਕ੍ਰਾਈਬ, ਵੀਡੀਓ ਵਧੀਆ ਲੱਗਦੀ ਆ ਲਾਈਕ ਕਰ ਦਿਆ ਕਰੋ ਤੇ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ। ਤੇ ਚਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।